ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਜਾਣੀਏ ਕਿਵੇਂ ਭਾਈ ਸੁੱਖਾ ਸਿੰਘ ਜੀ ਤੇ ਭਾਈ ਮਹਿਤਾਬ ਸਿੰਘ ਜੀ ਨੇ ਪਵਿੱਤਰ ਧਰਤੀ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਮੱਸੇ ਰੰਘੜ ਦਾ ਸਿਰ ਲਾਹ ਕੇ ਪੰਥ ਦੇ ਪੈਰਾਂ ਵਿੱਚ ਸੁੱਟਿਆ। ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੇੜੇ ਮੰਡਿਆਲੀ ਪਿੰਡ ਵਿੱਚ ਇੱਕ ਹੰਕਾਰਿਆ ਹੋਇਆ ਚੌਧਰੀ ਰਹਿੰਦਾ ਸੀ। ਮੱਸਾ ਰੰਘੜ ਸੀ ਉਸ ਦਾ ਨਾਮ। ਉਸ ਦੀ ਦਲੇਰੀ ਤਾਂ ਇੰਨੀ ਵੱਧ ਗਈ ਸੀ ਕਿ ਉਸਨੇ ਆ ਕੇ ਹਰਿਮੰਦਰ ਸਾਹਿਬ ਵਿੱਚ ਡੇਰਾ ਲਾ ਲਿਆ। ਹੁੱਕਾ ਪੀਣ ਲੱਗਾ, ਸ਼ਰਾਬਾਂ ਦੇ ਦੌਰ ਚੱਲਣ ਲੱਗੇ ਤੇ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਦਾ ਨਾਚ ਹੋਣ ਲੱਗਾ। ਪਵਿੱਤਰ ਪਰਕਰਮਾ ਤੇ ਦਰਬਾਰ ਸਾਹਿਬ ਦਾ ਵਿਹੜਾ ਵੀ ਮੁਗਲਾਂ ਦੇ ਪਾਨ ਦੀਆਂ ਪੀਕਾਂ ਨਾਲ ਲਾਲ ਹੋ ਗਿਆ ਸੀ। ਕਹਿੰਦੇ ਨੇ ਅੱਤ ਤੇ ਰੱਬ ਦਾ ਵੈਰ ਹੁੰਦਾ ਹੈ ਤੇ ਗੱਲ ਹੁਣ ਅੱਤ ਤੋਂ ਵੀ ਟੱਪ ਚੁੱਕੀ ਸੀ। ਮੁਗਲ ਹੁਣ ਰੱਬ ਦੇ ਘਰ ਨੂੰ ਹੀ ਪਲੀਤ ਕਰਨ ਤੇ ਆ ਗਏ ਸਨ। ਭਾਈ ਬੁਲਾਕਾ ਸਿੰਘ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸਨ ਤੇ ਸਾਰੀ ਗੱਲ ਸਿੰਘਾਂ ਨੂੰ ਦੱਸ ਰਹੇ ਸਨ। ਸਿੰਘ ਉਹਨਾਂ ਨੂੰ ਲਗਾਤਾਰ ਧਰਵਾਸ ਦੇ ਰਹੇ ਸਨ, ਪਰ ਹੰਝੂ ਸਨ ਕਿ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ। ਭਾਈ ਬੁਲਾਕਾ ਸਿੰਘ ਦਾ ਇਹ ਸਾਰੀਆਂ ਗੱਲਾਂ ਸੁਣ ਕੇ ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਆਪਾ ਚੀਨਣ ਕੀਤਾ ਤੇ ਬੋਲੇ, ਮਾਫ਼ੀ ਚਾਹੁੰਦਾ ਹਾਂ ਖਾਲਸਾ ਜੀ, ਬਸ ਜੋ ਕੁਝ ਤੁਸੀਂ ਕਹਿਣਾ ਸੀ ਕਹਿ ਦਿੱਤਾ, ਉਹ ਸਹੀ ਨਹੀਂ ਹੋਇਆ। ਭਾਈ ਮਹਿਤਾਬ ਸਿੰਘ ਜੀ ਨੇ ਕੁਝ ਚਿਰ ਲਈ ਨੀਵੀਂ ਪਾਈ ਤੇ ਫਿਰ ਬੋਲੇ, ਖਾਲਸਾ ਜੀ, ਜੇ ਪੰਥ ਆਗਿਆ ਦੇਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਵੱਲ ਕੂਚ ਕਰਨਾ ਚਾਹੁੰਦਾ ਹਾਂ। ਬਾਬਾ ਸ਼ਾਮ ਸਿੰਘ ਵੱਲ ਦੇਖਦਿਆਂ ਉਹਨਾਂ ਕਿਹਾ। ਬਾਬਾ ਬੁੱਢਾ ਸਿੰਘ ਜੀ ਨੇ ਆਪਣੀ ਕਿਰਪਾਨ ਮਿਆਨੋਂ ਕੱਢੀ ਤੇ ਇੱਕ ਪੱਥਰ ਤੇ ਰੱਖਦਿਆਂ ਬੋਲੇ, ਹੈ ਕੋਈ ਸੂਰਮਾ ਜੋ ਮੱਸੇ ਦਾ ਸਿਰ ਵੱਢ ਕੇ ਲਿਆਉਣ ਲਈ ਮਹਿਤਾਬ ਸਿੰਘ ਦੇ ਨਾਲ ਜਾਵੇ? ਮਾੜੀ ਕੰਬੋਕੀਆਂ ਦਾ ਭਾਈ ਸੁੱਖਾ ਸਿੰਘ ਬਿਨਾਂ ਦੇਰੀ ਲਾਏ ਉੱਠਿਆ ਤੇ ਕਿਰਪਾਨ ਚੱਕ ਲਈ। ਖਾਲਸਾ ਜੀ, ਪੰਥ ਥਾਪੜਾ ਦੇਵੇ ਤੇ ਕਲਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੁਝ ਦਿਨਾਂ ਤੱਕ ਹੀ ਖਾਲਸਾ ਮੱਸੇ ਦਾ ਸਿਰ ਨੇਜੇ ਤੇ ਟੰਗ ਕੇ ਪੰਥ ਦੇ ਪੈਰਾਂ ਵਿੱਚ ਸੁੱਟੇਗਾ। ਦੋਹਾਂ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮਹਿਤਾਬ ਸਿੰਘ ਬੋਲੇ, ਖਾਲਸੇ ਦੇ ਚਰਨ ਸਪਰਸ਼ ਕਰਕੇ ਚੱਲੇ ਹਾਂ, ਮੱਸੇ ਦਾ ਸਿਰ ਲਿਆ ਕੇ ਦੁਬਾਰਾ ਚਰਨ ਛੂਹਾਂਗੇ, ਓਨਾ ਚਿਰ ਹਾਜ਼ਰ ਨਹੀਂ ਹੁੰਦੇ ਤੇ ਮਹਾਰਾਜ ਨੇ ਸਾਡਾ ਸਿਰ ਉੱਥੇ ਹੀ ਰੱਖ ਲਿਆ ਤਾਂ ਸਾਡੇ ਧੰਨ ਭਾਗ, ਫਿਰ ਮੱਸੇ ਦਾ ਸਿਰ ਦੀ ਸੇਵਾ ਕੋਈ ਹੋਰ ਸਿੰਘ ਕਰ ਦੇਣਗੇ। ਦੋਹੇਂ ਸਿੰਘ ਅੰਮ੍ਰਿਤਸਰ ਸਾਹਿਬ ਦੀ ਜੂਹ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਂ ਉਤਰ ਗਏ। ਕੰਮ ਨੇਪਰੇ ਲਾਉਣ ਦੀ ਸਕੀਮ ਤਾਂ ਉਹਨਾਂ ਰਾਹ ਵਿੱਚ ਹੀ ਘੜ ਲਈ ਸੀ। ਕਰਨਾ ਇਹ ਸੀ ਕਿ ਦੋਹਾਂ ਸਿੰਘਾਂ ਨੇ ਲੰਬਰਦਾਰਾਂ ਦਾ ਭੇਸ ਧਾਰਨਾ ਸੀ ਤੇ ਮਾਮਲਾ ਤਾਰਨ ਦੇ ਬਹਾਨੇ ਮੱਸੇ ਚੌਧਰੀ ਕੋਲ ਪਹੁੰਚਣਾ ਸੀ। ਸਿੰਘਾਂ ਨੇ ਠੀਕਰੀਆਂ ਨੂੰ ਟਕਿਆਂ ਦਾ ਆਕਾਰ ਦਿੱਤਾ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ। ਕਾਫ਼ੀ ਗਿਣਤੀ ਵਿੱਚ ਠੀਕਰੀਆਂ ਦੀਆਂ ਥੈਲੀਆਂ ਇਕੱਠੀਆਂ ਹੋ ਜਾਣ ਤੇ ਉਹਨਾਂ ਨੂੰ ਪੰਡਾਂ ਵਿੱਚ ਬੰਨ੍ਹ ਲਿਆ। ਸਤਿਗੁਰਾਂ ਅੱਗੇ ਅਰਦਾਸ ਕੀਤੀ ਤੇ ਇੱਕ ਇੱਕ ਪੰਡ ਮੋਢੇ ਤੇ ਚੱਕ ਲਈ। ਫਿਰ ਘੁੰਗਰੂਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ। ਉਹਨਾਂ ਨੇ ਘੋੜੇ ਫੁਰਤੀ ਨਾਲ ਤੋਰੇ ਤੇ ਲਾਚੀ ਬੇਰ ਨਾਲ ਲਿਜਾ ਬੰਨ੍ਹੇ।
ਆਪਣੇ ਬਰਛੇ ਵੀ ਉਹਨਾਂ ਉੱਥੇ ਹੀ ਬੇਰੀ ਦੇ ਨਾਲ ਟਿਕਾ ਦਿੱਤੇ। ਰਾਜਸਥਾਨ ਦੀਆਂ ਸਿਰੋਹੀਆਂ ਉਹਨਾਂ ਨੇ ਚੋਲਿਆਂ ਦੇ ਹੇਠਾਂ ਲੁਕੋਈਆਂ ਹੋਈਆਂ ਸੀ। ਗਾਤਰੇ ਵੀ, ਕਿਰਪਾਨਾਂ ਵੀ ਅੰਦਰ ਹੀ ਪਾਈਆਂ ਹੋਈਆਂ ਸਨ। ਮਤਾਂ ਕੋਈ ਟੋਕੇ ਕਿ ਕਿਰਪਾਨ ਅੰਦਰ ਕਿਉਂ ਲਿਜਾ ਰਹੇ ਹੋ, ਆਹ ਕਾਹਦੀਆਂ ਪੰਡਾਂ ਜਿਹੀਆਂ ਚੁੱਕੀ ਫਿਰਦੇ ਹੋ? ਪਾਨ ਦੀ ਪੀਕ ਅੰਮ੍ਰਿਤਸਰ ਸਰੋਵਰ ਵਿੱਚ ਸੁੱਟਦਾ ਇੱਕ ਮੁਗ਼ਲ ਸਿਪਾਹੀ ਬੋਲਿਆ। ਭਾਈ ਮਤਾਬ ਸਿੰਘ ਨੇ ਹੱਥ ਅੰਦਰ ਪਾਈ ਹੋਈ ਸਰੋਹੀ ਵੱਲ ਵਧਾਇਆ, ਪਰ ਭਾਈ ਸੁੱਖਾ ਸਿੰਘ ਜੀ ਨੇ ਉਹਨਾਂ ਦੇ ਮੂਹਰੇ ਹੁੰਦਿਆਂ ਉਹਨਾਂ ਦਾ ਹੱਥ ਫੜਿਆ ਤੇ ਬੋਲੇ, ਮਾਮਲਾ ਦੇਣ ਆਏ ਹਾਂ ਜੀ ਚੌਧਰੀ ਸਾਹਿਬ ਦਾ। ਪੁਰਾਣਾ ਹਿਸਾਬ ਕਿਤਾਬ ਰਹਿੰਦਾ ਸੀ, ਅੱਜ ਸਾਰਾ ਨੱਕੀ ਕਰ ਜਾਵਾਂਗੇ। ਕੁਝ ਸਾਡੇ ਲਈ ਵੀ ਬਚਾ ਲਿਓ। ਸਿਪਾਹੀ ਬੋਲਿਆ। ਹਾਂ ਜੀ ਜ਼ਰੂਰ, ਬਚਿਆ ਹੋਇਆ ਸਾਰਾ ਤੁਹਾਨੂੰ ਹੀ ਦੇ ਕੇ ਜਾਵਾਂਗੇ। ਅਸੀਂ ਅੱਜ ਮੋੜ ਕੇ ਕੁਝ ਨਹੀਂ ਲਿਜਾਣਾ ਤੇ ਨਾ ਹੀ ਕਿਸੇ ਨੂੰ ਨਾਰਾਜ਼ ਕਰਨਾ ਹੈ। ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੇਗਾ। ਕਹਿੰਦਿਆਂ ਭਾਈ ਸੁੱਖਾ ਸਿੰਘ ਅੱਗੇ ਨੂੰ ਵਧੇ। ਦੋਹਾਂ ਸਿੰਘਾਂ ਨੇ ਦਰਬਾਰ ਸਾਹਿਬ ਦਾਖਲ ਹੁੰਦਿਆਂ ਸਿਰ ਝੁਕਾਇਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ, ਬਲ ਬਖਸ਼ਿਓ, ਭਾਈ ਸੁੱਖਾ ਸਿੰਘ ਬੋਲੇ। ਸਾਰੰਗ ਦੀਆਂ ਧੁਨਾਂ ਤੇ ਕੰਜਰੀ ਦੇ ਹੱਥ ਪੈਰ ਥਿਰਕ ਰਹੇ ਹਨ। ਕੰਧਾਂ ਨਾਲ ਲੱਗੇ ਸਿਪਾਹੀ ਨਾਚੀ ਦੇ ਨਾਚ ਵਿੱਚ ਮਸਤ ਹਨ। ਕੁਝ ਕੁ ਨੂੰ ਸ਼ਰਾਬ ਨੇ ਬੋਲੇ ਕਰ ਦਿੱਤਾ ਹੋਇਆ ਸੀ, ਕੁਝ ਮਦਰੰਗ ਦੀਆਂ ਤਾਲਾਂ ਤੇ ਝੂਮ ਰਹੇ ਸਨ। ਜਦ ਜਦ ਕੰਜਰੀ ਨੇੜੇ ਆਉਂਦੀ ਹੈ, ਮੱਸਾ ਉਸ ਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ ਹੈ। ਰਾਗ ਤੋਂ ਅਣਜਾਣ ਕੁਝ ਮੁਗ਼ਲ, ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ ਸੀ, ਸੁਸਤੀ ਵਿੱਚ ਊਂਘ ਰਹੇ ਸਨ। ਸਿੰਘ ਮੱਸੇ ਦੇ ਮੰਜੇ ਕੋਲ ਜਾ ਖਲੋ ਗਏ। ਕੀ ਲੈ ਕੇ ਆਏ ਹੋ? ਸ਼ਰਾਬ ਦੇ ਨਸ਼ੇ ਵਿੱਚ ਚੂਰ ਮੱਸਾ ਬੋਲਿਆ। ਮਾਮਲਾ ਹੈ ਹਜ਼ੂਰ। ਰੱਖੋ ਹੇਠਾਂ, ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾਂ ਹੇਠਾਂ ਰੱਖ ਦਿੱਤੀਆਂ। ਮੱਸਾ ਦੇਖਣ ਲਈ ਉੱਠਿਆ ਤੇ ਭਾਈ ਮਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ। ਮੱਸੇ ਨੇ ਪੈਰ ਮੰਜੇ ਤੋਂ ਹੇਠਾਂ ਲਾਹੇ। ਮੱਸੇ ਦਾ ਹੱਥ ਠੀਕਰੀਆਂ ਵੱਲ ਪੰਡਾਂ ਨੂੰ ਹੀ ਸੀ ਤੇ ਭਾਈ ਮਤਾਬ ਸਿੰਘ ਦਾ ਸਰੋਹੀ ਦੇ ਮੁੱਠੇ ਤੇ। ਮੱਸੇ ਨੇ ਪੰਡ ਖੋਲ੍ਹੀ ਤੇ ਭਾਈ ਮਤਾਬ ਸਿੰਘ ਨੇ ਕਿਰਪਾਨ ਮਿਆਨੋਂ ਕੱਢਣੀ ਸ਼ੁਰੂ ਕੀਤੀ। ਜਿਉਂ ਹੀ ਮੱਸਾ ਝੁਕਿਆ, ਭਾਈ ਮਤਾਬ ਸਿੰਘ ਨੇ ਸਰੋਹੀ ਚੋਲੇ ਵਿੱਚੋਂ ਕੱਢਦਿਆਂ ਸਿੱਧੀ ਮੱਸੇ ਦੀ ਧੌਣ ਵੱਲ ਘੁਮਾਈ ਤੇ ਮੱਸੇ ਦਾ ਸਿਰ ਠੀਕਰੀਆਂ ਦੀ ਪੰਡ ਵਿੱਚ ਹੀ ਡਿੱਗ ਪਿਆ, ਜਿਵੇਂ ਕੋਈ ਚੁਪੀਤੇ ਜਿਹੇ ਵੇਲ ਨਾਲੋਂ ਕੱਦੂ ਤੋੜ ਲਵੇ। ਸਾਰਿਆਂ ਦਾ ਤਾਂ ਨਹੀਂ, ਪਰ ਕੁਝ ਕੁ ਮੁਗ਼ਲ ਸਿਪਾਹੀਆਂ ਦਾ ਧਿਆਨ ਜ਼ਰੂਰ ਇਸੇ ਵਾਕੇ ਵੱਲ ਗਿਆ। ਅੱਖ ਦੇ ਫੋਰ ਵਿੱਚ ਹੀ ਭਾਈ ਸੁੱਖਾ ਸਿੰਘ ਨੇ ਇਹ ਤਿੰਨ ਚਾਰ ਸਿਪਾਹੀ ਝਟਕਾ ਦਿੱਤੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਭਾਈ ਮਤਾਬ ਸਿੰਘ ਜੈਕਾਰਾ ਛੱਡਦੇ ਬਾਹਰ ਨਿਕਲੇ। ਉਹਨਾਂ ਦੇ ਸੱਜੇ ਹੱਥ ਵਿੱਚ ਮੱਸੇ ਦਾ ਵਾਲਾਂ ਤੋਂ ਫੜਿਆ ਸਿਰ ਲਮਕ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮੁਗ਼ਲ ਦੇ ਕੁਝ ਸਮਝ ਆਉਂਦਾ, ਭਾਈ ਸੁੱਖਾ ਸਿੰਘ ਵੀ ਬਾਹਰ ਆ ਗਏ। ਅੰਦਰ ਹਫੜਾ ਦਫੜੀ ਮਚ ਗਈ। ਮੇਰਾ ਚਿੱਤ ਕਰ ਰਿਹਾ ਹੈ ਕਿ ਸਾਰੀ ਪਰਕਰਮਾ ਪਰਕਰਮਾ ਇਹਨਾਂ ਦੁਸ਼ਟਾਂ ਦੇ ਲਹੂ ਨਾਲ ਧੋਵਾਂ, ਮੱਸੇ ਦਾ ਸਿਰ ਨੇਜ਼ੇ ਤੇ ਟੰਗਦਿਆਂ ਭਾਈ ਮਤਾਬ ਸਿੰਘ ਬੋਲੇ। ਕੁਝ ਘੋੜਸਵਾਰ ਤੇ ਪੈਦਲ ਸਿਪਾਹੀ ਲਾਚੀ ਬੇਰ ਵੱਲ ਵਧ ਰਹੇ ਸਨ। ਭਾਈ ਮਤਾਬ ਸਿੰਘ ਨੇ ਮੱਸੇ ਦੇ ਸਿਰ ਵਾਲਾ ਬਰਛਾ ਲਾਚੀ ਬੇਰ ਦੇ ਹੇਠ ਗੱਡ ਦਿੱਤਾ।
ਸਿੰਘਾਂ ਨੇ ਸਰੋਹੀਆਂ ਸੰਭਾਲੀਆਂ ਤੇ ਟੱਕਰ ਲੈਣ ਲਈ ਤਿਆਰ ਹੋ ਗਏ। ਮੀਂਹ ਫੇਰ ਵਰਨ ਲੱਗ ਗਿਆ ਸੀ। ਕੁਝ ਪਲਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਉਢੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ। ਬਰਛਾ ਪੱਟਿਆ ਤੇ ਘੋੜੇ ਲੈ ਕੇ ਸਿੰਘਾਂ ਨੇ ਚਾਲੇ ਪਾ ਦਿੱਤੇ। ਭਾਈ ਸੁੱਖਾ ਸਿੰਘ ਜੀ ਤੇ ਭਾਈ ਮਹਿਤਾਬ ਸਿੰਘ ਨੂੰ ਪੰਥ ਨਜ਼ਰੀ ਆਉਣ ਲੱਗ ਪਿਆ। ਦੋਵੇਂ ਘੋੜਿਆਂ ਤੋਂ ਉਤਰ ਗਏ ਤੇ ਧਰਤੀ ਨੂੰ ਛੂਹ ਕੇ ਪੰਥ ਨੂੰ ਨਮਸਕਾਰ ਕੀਤਾ। ਬੁੱਢੇ ਜੌਹਰ ਨੇ ਬੁੱਢੇ ਜੋਹੜ ਦੇ ਮਾਰੂਥਲਾਂ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਸੀ। ਸਿੰਘਾਂ ਨੇ ਆਪਣੇ ਕਹੇ ਬੋਲਾਂ ਨੂੰ ਪਾਲਦੇ ਹੋਏ ਮੱਸੇ ਦਾ ਸਿਰ ਬਰਛੇ ਤੋਂ ਲਾਹ ਕੇ ਪੰਥ ਦੇ ਪੈਰਾਂ ਵਿੱਚ ਸੁੱਟ ਦਿੱਤਾ। ਕੁਝ ਸਿੰਘਾਂ ਨੇ ਰੋਸ ਵਿੱਚ ਸਿਰ ਨੂੰ ਠੁੱਡੇ ਮਾਰੇ ਤਾਂ ਬਾਬਾ ਸ਼ਾਮ ਸਿੰਘ ਜੀ ਨੇ ਸਿੰਘਾਂ ਨੂੰ ਰੋਕਿਆ ਤੇ ਕਿਹਾ, ਇਸ ਦਾ ਸਸਕਾਰ ਕਰ ਦਿਓ। ਸਿੰਘੋ, ਪੰਥ ਨਫ਼ਰਤਾਂ ਪਾਲਦਾ ਨਹੀਂ, ਪਾਪੀ ਨੂੰ ਕੀਤੇ ਦੀ ਸਜ਼ਾ ਮਿਲੀ ਹੈ। ਸਿੰਘਾਂ ਹੱਥੋਂ ਸੋਧਿਆ ਗਿਆ। ਕਲਗੀਧਰ ਪਿਤਾ ਜੀ ਮਹਾਰਾਜ ਨੇ ਪੰਥ ਦੀ ਲਾਜ ਰੱਖ ਲਈ, ਸੋ ਹੁਣ ਇਸ ਦੁਸ਼ਟ ਦਾ ਸਿਰ ਅੱਗ ਦੀ ਭੇਟ ਕਰ ਦਿਓ। ਇੰਜ ਹੀ ਕੀਤਾ ਗਿਆ। ਸੋ ਆਪ ਸਭ ਸੰਗਤਾਂ ਨੇ ਇਤਿਹਾਸ ਸਰਵਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।